ਸਾਰੇ ਸਾਥੀ ਪ੍ਰਿੰਟ মিডিਆ ਤੋਂ ਇਲੈਕਟ੍ਰੋਨਿਕ মিডিਆ ਤੋਂ ਸੋਸ਼ਲ ਮੀਡੀਆ ਤੇ YouTube ਦੇ ਜਿੰਨੇ ਵੀ ਮੰਚ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਨਵੇਂ ਸਾਲ ਦੀ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਅਰ ਤੁਹਾਡੀ ਜ਼ਰੀਏ ਤੁਹਾਡੇ ਕੈਮਰੇ ਜ਼ਰੀਏ ਮੈਂ ਪੂਰੀ ਦੁਨੀਆ ਚ ਵਸਦੇ ਪੰਜਾਬੀਆਂ ਨੂੰ ਨਵੇਂ ਬਰੇ 2024 ਦੀਆਂ ਬਹੁਤ-ਬਹੁਤ ਵਧਾਈਆਂ ਦੇ ਨਾਂ ਤੇ ਅਰਦਾਸ ਕਰਦਾ ਕਿ ਪ੍ਰਮਾਤਮਾ ਸਭ ਦੇ ਘਰੇ ਖੁਸ਼ੀਆਂ ਤਰੱਕੀਆਂ ਤੇ ਤੰਦਰੁਸਤੀਆਂ ਲੈ ਕੇ ਆਵੇ ਇਹ ਨਵਾਂ ਬਰਾ ਪੰਜਾਬ ਲਈ ਵੀ ਨਵਾਂ ਇਤਿਹਾਸ ਸਿਰਜਣ ਵਾਲਾ ਬਰਾ ਬਣੇ ਨਵਾਂ ਵਿਕਾਸ ਨਮੀਆਂ ਨੀਤੀਆਂ ਵਿੱਦਿਆ ਦੇ ਚਾਨਣ ਫੈਲਣ ਔਰ ਸੁਖ ਸ਼ਾਂਤੀਆਂ ਪ੍ਰਮਾਤਮਾ ਬਖਸ਼ੇ ਇਹੀ ਦੁਆ ਸਾਰਿਆਂ ਲਈ ਇਹੀ ਅਰਦਾਸ ਕਰਦੇ ਹਾਂ ਸਾਰਿਆਂ ਲਈ ਸੋ ਅੱਜ ਬਲੀ ਸਾਹਿਬ ਬਹੁਤ ਬਹੁਤ ਮਿਹਰਬਾਨੀ ਤੁਸੀਂ ਸਾਰੇ মিডিਆ ਵੱਲੋਂ ਵੀ ਮੈਨੂੰ ਔਰ ਮੇਰੇ ਪਰਿਵਾਰ ਨੂੰ ਔਰ ਮੇਰੇ ਸਰਕਾਰ ਦੇ ਪਰਿਵਾਰ ਨੂੰ ਤੁਸੀਂ ਜਿਹੜਾ ਵਧਾਈਆਂ ਦੇ ਰਹੇ ਹੋ ਕਿਉਂਕਿ ਡੈਮੋਕ੍ਰੇਸੀ ਦਾ ਚੌਥਾ ਪਿੱਲਰ ਮੰਨਿਆ ਜਾਂਦਾ ਹੈ মিডিਏ ਨੂੰ ਸੋ ਬੁਰਜੀਆਂ ਦੀ ਆਪਸ ਚ ਬਣਨੀ ਚਾਹੀਦੀ ਹੈ ਸੋ ਜਿੰਨੇ ਵੀ ਬੁਰਜੀਆਂ ਨੇ ਤੁਸੀਂ ਬੁਰਜੀਆਂ ਹੋ ਥੰਮਲੇ ਹੋ ਤੁਸੀਂ ਤੇ ਆਪਸ ਚ ਬਣਨੀ ਚਾਹੀਦੀ ਹੈ ਔਰ ਮੈਨੂੰ ਮੈਨੂੰ ਉਮੀਦ ਵੀ ਮਿੱਤਰੋ ਸਾਰੇ ਮੇਰੇ ਤੁਸੀਂ ਬਹੁਤ ਚਿਰ ਤੋਂ ਕਿਸੇ ਨਾ ਕਿਸੇ ਤਰੀਕੇ ਨਾਲ ਤੁਹਾਡੇ ਕੈਮਰੇ ਰਾਹੀਂ ਮੈਂ ਲੰਘਿਆ ਹੋਇਆ ਤੁਹਾਡੀਆਂ ਕਲਮਾਂ ਰਾਹੀਂ ਮੇਰਾ ਨਾਮ ਲਿਖਿਆ ਹੋਇਆ ਤੁਸੀਂ ਬਹੁਤ ਬਹੁਤ ਧੰਨਵਾਦ ਅੱਜ ਦਾ ਦਿਨ ਬੜਾ ਖੁਸ਼ੀ ਦਾ ਦਿਨ ਹੈ ਨਵਾਂ ਸਾਲ ਤਾਂ ਹੈ ਹੀ ਪਰ ਨਵੇਂ ਸਾਲ ਚ ਇੱਕ ਐਸੀ ਹਿਸਟਰੀ ਜਿਹੜੀ ਇਤਿਹਾਸ ਲਿਖਿਆ ਜਾ ਰਿਹਾ ਪੰਜਾਬ ਵੱਲੋਂ ਜਿਹੜਾ ਪਹਿਲਾਂ ਕਦੇ ਕਿਸੇ ਨੇ ਸੋਚਿਆ ਨਹੀਂ ਸੀ ਆਮ ਤੌਰ ਤੇ ਸਰਕਾਰਾਂ ਹੁੰਦੀਆਂ ਨੇ ਸਰਕਾਰਾਂ ਬਦਲਦੀਆਂ ਦੇ ਨਾਲ ਉਹਨਾਂ ਦੇ ਮਿੱਤਰ ਵੀ ਬਦਲ ਜਾਂਦੇ ਆ ਤਾਂ ਫਿਰ ਸਰਕਾਰਾਂ ਸਰਕਾਰੀ ਸੰਸਥਾਵਾਂ ਨੂੰ ਸਰਕਾਰੀ ਅਦਾਰਿਆਂ ਨੂੰ ਘਾਟੇ ਵਿੱਚ ਸ਼ੋਅ ਕਰਕੇ ਆਪਣੇ ਪ੍ਰਾਈਵੇਟ ਮਿੱਤਰਾਂ ਨੂੰ ਵੇਚ ਦਿੰਦੇ ਆ ਚਾਹੇ ਉਹਦੇ ਵਿੱਚ ਮੈਂ ਕੁਨੈਰੀ ਬਿਸ਼ਰਾਮ ਘਰ ਵਿੱਚੇ ਹੋਰ ਬਹੁਤ ਸਾਰੀਆਂ ਬਿਲਡਿੰਗਾਂ ਵੇਚੀਆਂ ਉਹਨਾਂ ਨੂੰ ਇਸ ਕੈਟਾਗਰੀ ਚ ਮਾਲਣਾ ਪਰ ਜੋ 2022 ਦੇ ਵਿੱਚ ਪੰਜਾਬ ਦੇ ਲੋਕਾਂ ਨੇ ਵਿਸ਼ਵਾਸ ਕੀਤਾ અમારી ਪਾਰਟੀ ਤੇ ਵਿਸ਼ਵਾਸ ਕੀਤਾ ਅਰਵਿੰਦ ਕੇਜਰੀਵਾਲ ਜੀ ਦੀਆਂ ਗਰੰਟੀਆਂ ਤੇ ਵਿਸ਼ਵਾਸ ਕੀਤਾ ਸਡੇ ਐਮਐਲਏ ਸਹਿਮਾਨਾਂ ਤੇ ਤਾਂ ਬਹੁਤ ਭਾਰੀ ਬਹੁਮਤ 92 ਐਮਐਲਏ ਦਾ ਦੇ ਕੇ ਪੰਜਾਬ ਦੇ ਵਿੱਚ ਸਰਕਾਰ ਬਣਾਈ ਨਵੀਂ ਉਮੀਦ ਨਾ ਸਰਕਾਰ ਬਣਾਈ ਔਰ ਸਰਕਾਰ ਜਿਹੜੀ ਹੈ ਉਹ ਹਰ ਰੋਜ਼ ਕੋਈ ਨਾ ਕੋਈ ਨਵਾਂ ਫੈਸਲਾ ਲੈ ਰਹੀ ਹੈ ਲੋਕ ਪੱਕੇ ਫੈਸਲੇ ਲੈ ਰਹੀ ਅੱਜ 1 ਜਨਵਰੀ 2024 ਨੂੰ ਮੈਂ ਤੁਹਾਨੂੰ ਖੁਸ਼ਖਬਰੀ ਦੇਣ ਲਈ ਆਇਆ ਕਿ ਆਮ ਤੌਰ ਤੇ ਸਰਕਾਰਾਂ ਸਰਕਾਰੀ ਦਰਿਆ ਨੂੰ ਪ੍ਰਾਈਵੇਟ ਨੂੰ ਵੇਚ ਦਿੰਦੀਆਂ ਨੇ ਪਰ ਪੰਜਾਬ ਦੇ ਵਿੱਚ ਬਿਲਕੁਲ ਉਲਟਾ ਹੋ ਗਿਆ ਪੰਜਾਬ ਸਰਕਾਰ ਨੇ ਪ੍ਰਾਈਵੇਟ ਅਦਾਰਾ ਖਰੀਦਿਆ ਜੀ ਵੀ ਕੇ ਦਾ ਗੋਇੰਦਵਾਲ ਸਾਹਿਬ ਦਾ ਜਿਹੜਾ ਥਰਮਲ ਪਲਾਂਟ ਸੀ ਉਹ ਪੰਜਾਬ ਸਰਕਾਰ ਨੇ ਖਰੀਦ ਲਿਆ ਜੀ ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਪ੍ਰਾਈਵੇਟ ਸੈਕਟਰ ਨੂੰ ਖਰੀਦ ਰਹੀ ਹੈ ਕੋਈ ਸਰਕਾਰ ਕਿ ਪ੍ਰਾਈਵੇਟ ਵਾਲੇ ਕਹਿੰਦੇ ਸਾਥੋਂ ਚੱਲਦਾ ਨਹੀਂ ਅਸੀਂ ਘਾਟੇ 'ਚ ਆ ਤਾਂ ਅਸੀਂ ਕਿਹ ਕੋਈ ਗੱਲ ਨਹੀਂ ਤੁਸੀਂ ਸਾਨੂੰ ਫੜਾਓ ਅਸੀਂ ਚਲਾ ਕੇ ਦਿਖਾਉਨੇ ਆਂ ਇਹ ਬਹੁਤ ਵੱਡੀ ਅਚੀਵਮੈਂਟ ਹੈ ਪੀਐਸਪੀਸੀਐਲ ਦੀ। ਔਰ ਇਹਦੀ ਮੈਂ ਥੋੜੀ ਜਿਹੀ ਡਿਟੇਲ ਦੇਣੀ ਚਾਹੂੰਗਾ। 540 ਮੈਗਾਵਾਟ ਬਿਜਲੀ ਪੈਦਾ ਕਰਦਾ ਰਨਿੰਗ ਹੈ। 540 ਮੈਗਾਵਾਟ ਬਿਜਲੀ ਪੈਦਾ ਕਰਦਾ ਹੈ। ਤੇ 1080 ਕਰੋੜ ਰੁਪਏ ਚ ਖਰੀਦਿਆ ਹੈ। ਜਾਨੀ ਕਿ 2 ਕਰੋੜ ਰੁਪਈਆ ਪਰ ਮੈਗਾਵਾਟ। ਜਦ ਕੇ ਇਹ ਵੀ ਕਹਿਣਾ ਮੈਂ ਚਾਹੂੰਗਾ ਕਿ ਦੇਸ਼ ਦਾ ਸਭ ਤੋਂ ਸਸਤਾ ਸੌਦਾ ਹੈ ਇਹ ਤੋ ਪਹਿਲਾਂ ਜਿਹੜੇ ਪਲਾਂਟ ਖਰੀਦੇ ਗਏ ਨੇ 600 ਮੈਗਾਵਾਟ ਦਾ ਸੀਗਾ ਇੱਕ ਕੋਬਰਾ ਬੈਸਟ ਝਾਬੂਆ ਪਾਵਰ ਸੀ ਉਹ ਵੀ 600 ਮੈਗਾਵਾਟ ਦਾ ਸੀ ਕੋਈ 1804 ਕਰੋੜ ਚ ਗਿਆ ਕੋਈ 1910 ਕਰੋੜ ਚ ਗਿਆ ਕੋਈ 2248 ਕਰੋੜ ਚ ਗਿਆ ਕੋਈ 1818 ਕਰੋੜ ਚ ਗਿਆ ਪੰਜਵੇਂ ਨੰਬਰ ਤੇ ਜੀਵੀਕੇ ਪੀਐਸਪੀਸੀਐਲ ਨੇ 540 ਮੈਗਾਵਾਟ ਦਾ 7 ਸਾਲ ਪੁਰਾਣਾ ਥਰਮਲ ਪਲਾਂਟ 1080 ਕਰੋੜ ਚ ਖਰੀਦਿਆ ਸਾਡੀ ਬਣਦੀ ਹੈ 2 ਕਰੋੜ ਰੁਪਏ ਪਰ ਮੈਗਾਵਾਟ ਦੀ ਐਵਰੇਜ ਖਰਚਾ ਜਦਕਿ ਇਸ ਤੋਂ ਪਹਿਲਾਂ ਵਾਲੇ ਜਿਹੜੇ 4 ਨੇ ਕੋਈ 3 ਕਰੋੜ ਰੁਪਏ ਪਰ ਮੈਗਾਵਾਟ ਕੋਈ 3 3.18 ਕਰੋੜ ਕੋਈ 3.7 ਕਰੋੜ ਕੋਈ 3.3 ਕਰੋੜ ਸੋ 2 ਕਰੋੜ ਬਾਰ ਮੈਗਾਵਾਟ ਖਰੀਦੇ ਹਜੇ ਦੀ 12 19 ਸਾਲ ਏਜ ਪਈ ਹੈ ਪਰ ਉਹ ਵੱਧ ਜਾਂਦੀ ਹੁੰਦੀ ਹੈ ਜੇ ਨਾਲ ਦੀ ਨਾਲ ਮੇਨਟੇਨੈਂਸ ਰਵੇ ਉਹ ਬੰਦ ਸਕਦੀ ਹੈ ਇਹ ਕਿਥੇ ਬੜਾ ਤੁਹਾਨੂੰ ਇੱਕ ਕਮਾਲ ਦਾ ਪੁਆਇੰਟ ਦੱਸਣਾ ਚਾਹੂੰਗਾ ਕਿ ਅਸੀਂ ਪੰਜਾਬ ਸਰਕਾਰ ਜਿਹੜੀ ਉਹ ਕਿਵੇਂ ਲੋਕਾਂ ਦੇ ਇੱਕ ਇੱਕ ਪੈਸੇ ਦਾ ਧਿਆਨ ਰੱਖਦੀ ਹੈ 2016 ਤੋਂ ਨਵੰਬਰ 2023 ਤੱਕ ਇਹਨਾਂ ਤੋਂ ਅਸੀਂ 11165 ਮਿਲੀਅਨ ਯੂਨਿਟ ਖਰੀਦੇ 7902 7902 ਕਰੋੜ ਰੁਪਏ ਦਿੱਤੇ ਕਿਉਂਕਿ ਪੀਪੀਏ ਜਿਹੜੇ ਕਰਕੇ ਗਏ ਸੀ ਉਹੀ ਰਹੇ ਔਰ 7902 ਕਰੋੜ ਚੋਂ 1718 ਕਰੋੜ ਉਹ ਹੈ ਜਦੋਂ ਇਹ ਚੱਲਿਆ ਹੀ ਨਹੀਂ ਕਿਉਂਕਿ ਐਗਰੀਮੈਂਟ ਚ ਪਾ ਲਿਆ ਚੱਲੇ ਨਾ ਚੱਲੇ ਅਸੀਂ ਤੁਹਾਨੂੰ ਪੈਸੇ ਦੇਣ ਹੀ ਦੇਣੇ ਨੇ ਇਹਦੇ ਬਾਰੇ ਅਸੀਂ ਜਦੋਂ ਵਿਪੱਖਸ਼ਾ ਹੁੰਦੇ ਸੀ ਉਦੋਂ ਵੀ ਮੁੱਦਾ ਠਾਇਆ ਸੀਗਾ 1718 ਕਰੋੜ ਖੜੇ ਦੇ ਹੀ ਦੇਤਾ ਜਦ ਕਿ ਅਸੀਂ 1000 1080 ਕਰੋੜ ਚ ਖਰੀਦ ਰਹੇ ਹਾਂ ਉਹਨੂੰ ਆਸਤਨ ਯੂਨਿਟ ਜਿਹੜੀ ਕੀਮਤ ਇਹ ਤੋਂ ਪੈਂਦੀ ਰਹੀ 7 ਰੁਪਏ 8 ਪੈਸੇ ਜਦੋਂ ਅਸੀਂ ਲੈ ਲਿਆ ਤਾਂ ਪਛਵਾੜਾ ਕੋਲ ਮਾਈਨ ਚੋਂ ਸਾਡਾ ਕੋਲਾ ਆਊਗਾ ਕੋਲਾ ਵੀ ਆਪਣਾ ਤਾਂ 4 ਰੁਪਏ 50 ਪੈ ਸਾਢੇ 4 ਰੁਪਏ ਪਰ ਯੂਨਿਟ ਬਿਜਲੀ ਪਊਗੀ ਜਨ ਕਿ ਲਗਭਗ 2.5 ਤੋਂ 2 ਰੁਪਏ 60 ਪੈ ਤੱਕ ਸਾਡਾ ਘਟ ਹੋ ਜੂਗਾ ਤੇ ਇਹ ਵਿੱਚ ਸਾਲ ਸਾਲ ਦੀ ਬਚਤ ਕਿੰਨੀ ਹੋਊਗੀ 300 ਤੋਂ 500 ਕਰੋੜ ਆ ਆ ਚੀਜ਼ ਆ ਪੁਆਇੰਟ ਮੇਨਰ ਜੀ ਕਿ ਅਸੀਂ ਲੋਕਾਂ ਦੇ ਪੈਸੇ ਨੂੰ ਵੇਸਟ ਨਹੀਂ ਹੋਣ ਦੇਣਾ ਚਾਹੁੰਦੇ ਅਸੀਂ ਚਾਹੁੰਦੇ ਆ ਕਿ ਉਹਦੇ ਚੋਂ ਬਚਾਇਆ ਜਾਵੇ ਇਹ ਹੀ 300 ਤੋਂ 500 ਕਰੋੜ ਦਾ ਤਨਖਾਹਾਂ ਦੇਵਾਂਗੇ ਨਵੀਆਂ ਨੌਕਰੀਆਂ ਕੱਢਾਂਗੇ ਉੱਥੇ ਪੈਸਾ ਲੱਗੂਗਾ ਬਿਜਲੀ ਫ੍ਰੀ ਹੋਊਗੀ ਸਬਸਿਡੀ ਬਿਜਲੀ ਬੋਰਡ ਦੀ 1 ਰੁਪਏ ਦੀ ਵੀ ਦੇਣਦਾਰੀ ਨਹੀਂ ਹੈਗੀ ਮੈਂ ਦਸੰਬਰ ਵਾਲੀ ਵੀ ਦੇਤੀ ਨਹੀਂ ਕੱਲ੍ਹ ਵਾਲੇ ਮਿਲ ਗਏ ਕੱਲ੍ਹ ਤੱਕ ਤਾਂ ਅਪਡੇਟ ਨਾ ਬਿਜਲੀ ਬੋਰਡ ਦੇ ਕੱਲ੍ਹ ਤੱਕ ਦੇ ਪੈਸੇ ਦੇ ਰੱਖਿਆ ਸੀ ਜੋ ਸਬਸਿਡੀ ਦੇ ਬਣਦੇ 31 ਦਸੰਬਰ ਤੱਕ ਦੇ ਇਹਦੇ ਨਾਲ ਇੱਕ ਹੋਰ ਜਿਹੜਾ ਫਾਇਦਾ ਹੋਇਆ ਪਹਿਲਾਂ ਸਾਡੇ ਕੋਲੇ 2 ਥਰਮਲ ਪਲਾਂਟ ਸੀ ਸਰਕਾਰੀ 3 ਸੀ ਪ੍ਰਾਈਵੇਟ ਹੁਣ 3 ਸਰਕਾਰੀ ਹੋ ਗਏ 2 ਪ੍ਰਾਈਵੇਟ ਰਹਿ ਗਏ ਇਹਦਾ ਮਤਲਬ 33% ਤਾਂ ਪੀਪੀਏ ਵੀ ਖਤਮ ਹੋ ਗਿਆ ਨਾ ਜਦੋਂ ਹੁਣ ਖਰੀਦ ਹੀ ਲਿਆ ਸੀ ਤਾਂ ਉਹਦੇ ਨਾਲ ਪਾਵਰ ਪਰਚੇਸ ਐਗਰੀਮੈਂਟ ਕਾਹਦਾ ਰਹਿ ਗਿਆ ਹੁਣ ਸੋ 33% ਉਹ ਹੋ ਗਿਆ ਖਤਮ ਇਸ ਤੋਂ ਬਾਅਦ ਇਕ ਤੂ 3 ਜੂਨ ਨੂੰ ਮਾਨਸਾ ਦੇ ਵਿੱਚ ਕੈਬਨਿਟ ਮੀਟਿੰਗ ਹੋਈ ਸੀ ਉਦੋਂ ਅਸੀਂ ਕੈਬਨਿਟ ਦੇ ਵਿੱਚ ਇਹਦੀ ਖਰੀਦਣ ਦੀ ਮਨਜ਼ੂਰੀ ਕੈਬਨਿਟ ਤੋਂ ਕਰਵਾਈ ਸੀ ਫਿਰ ਬਾਅਦ ਦੇ ਵਿੱਚ ਬਲਦੇਵ ਸਿੰਘ ਸਰਾਂ ਜੀ ਜਿਹੜੇ ਸੀਐਮਡੀ ਨੇ ਉਹ ਫਾਰਮਲਟੀਆਂ ਕਾਗਜ਼ ਕਿਉਂਕਿ ਇਸ ਥਰਮਲ ਪਲਾਂਟ ਦੀ ਦੇਣਦਾਰੀਆਂ ਕਈ ਬੈਂਕਾਂ ਦੀਆਂ ਸੀ ਉਹਨਾਂ ਬੈਂਕਾਂ ਨਾਲ ਵੀ ਗੱਲ ਹੋਈ ਉਹਨਾਂ ਬੈਂਕਾਂ ਦੇ ਪੈਸੇ ਵੀ ਜਦੋਂ ਟ੍ਰਿਬਿਊਨਲ ਦੇ ਵਿੱਚ ਚੱਲਿਆ ਕੋਟ ਫੈਸਲਾ ਇਹਨੂੰ ਖਰੀਦਣ ਦਾ ਤਾਂ ਉਹਦਾ ਵੀ ਸੈਟਅਪ ਹੋ ਗਿਆ ਸਾਰਾ ਸੈਟਿੰਗ ਹੋ ਗਈ ਪਛਵਾੜਾ ਕੋਲ ਮਾਈਨ ਤੋਂ ਹੁਣ ਕੋਲੇ ਵੀ ਉਪਲਬਧਤਾ ਕਰਨ ਬਿਜਲੀ ਉਤਪਾਦਨ ਦੁੱਗਣੀ ਤੋਂ ਵੀ ਵੱਧ ਹੋ ਜਾਊਗਾ ਕਿਉਂਕਿ ਕੋਲਾ ਸਾਡੇ ਕੋਲੇ ਆਪਣਾ ਹੈ ਇੱਕ ਵਾਰ ਗੱਲ ਦੱਸ ਦੇਣਾ ਜਿਹੜਾ ਪਛਵਾੜ ਪਛਵਾੜਾ ਕੋਲ ਮਾਈਨ ਆ ਜਿਹੜੀ ਪੰਜਾਬ ਦੀ ਉਹਦੇ ਚੋਂ ਅਸੀਂ ਸਰਕਾਰੀ ਥਰਮਲ ਪਲਾਂਟ ਨੂੰ ਹੀ ਕੋਲਾ ਦੇ ਸਕਦੇ ਹਾਂ ਪ੍ਰਾਈਵੇਟ ਨੂੰ ਨਹੀਂ ਦੇ ਸਕਦੇ ਤਾਂ ਸਾਡੇ ਕੋਲ ਕੋਲਾ ਇੰਨਾ ਸੀ ਕਿ ਸਾਨੂੰ ਕਈ ਵਾਰੀ ਕੋਲ ਮਿਨਿਸਟਰੀ ਨੂੰ ਕਹਿਣਾ ਪੈਂਦਾ ਸੀ ਕਿ 15 ਕਿ ਦਿਨ ਸਾਨੂੰ ਰੋਕਣ ਦਿਓ ਸਾਡੇ ਕੋਲ ਜਗ੍ਹਾ ਨਹੀਂ ਹੈਗੀ ਕੋਲਾ ਰੱਖਣ ਦੀ 15 ਦਿਨ ਬਾਅਦ ਕੱਢਾਂਗੇ ਹੁਣ ਜਦੋਂ ਤੀਜਾ ਸਾਡੇ ਕੋਲੇ ਆ ਗਿਆ ਤਾਂ ਹੁਣ ਉੱਥੋਂ ਲਗਾਤਾਰ ਕੋਲਾ ਆਊਗਾ ਇਹਦਾ ਇਨੇ ਸਿਰਫ 70 ਰੁਪਏ 8 ਪੈਸੇ ਸਾਨੂੰ ਪੈਂਦਾ ਸੀ 7702 ਕਰੋੜ ਰੁਪਏ ਪੇ ਕੀਤੇ 1711 ਕੀਤੇ ਜਿਹੜੇ ਬਿਜਲੀ ਉਹ ਨਹੀਂ ਬਣਾਈ ਆਈ ਤੇ ਪਲਾਂਟ ਦੀ ਕਪੈਸਿਟੀ 61% ਸੀ ਪਰ ਸਿਰਫ 34% ਹੀ ਚੱਲਿਆ ਜੀ ਜਦੋਂ ਖੜੇ ਦੇ ਪੈਸੇ ਮਿਲਦੇ ਚਲਾਉਣ ਦੀ ਕੀ ਲੋੜ ਆਈ ਫਿਰ ਅਸੀਂ ਇਹਨੂੰ ਹੁਣ ਕੋਲਾ ਕਿਉਂਕਿ ਸਾਡੇ ਕੋਲੇ ਆਪਣੇ 75 ਤੋਂ 80% ਦੇ ਲੱਗ ਜਾਉਂਦੇ ਆਉਣ ਵਾਲੇ ਦਿਨਾਂ ਚ ਬਸ ਤੇ ਇਹਦਾ ਸਭ ਤੋਂ ਜਿਹੜਾ ਮੁੱਖ ਪੁਆਇੰਟ ਹੈ ਕਿ ਇਹਦਾ ਨਾਮ ਗੁਰੂ ਅਮਰਦਾਸ ਥਰਮਲ ਪਾਵਰ ਲਿਮਟਿਡ ਸ੍ਰੀ ਗੋਵਿੰਦਵਾਲ ਸਾਹਿਬ ਗੁਰੂ ਅਮਰਦਾਸ ਜੀ ਗੋਵਿੰਦਵਾਲ ਸਾਹਿਬ ਰਹੇ ਉੱਥੇ ਉਹਨਾਂ ਨੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਸਤੀ ਪ੍ਰਥਾ ਖਤਮ ਕੀਤੀ ਸੋ ਗੁਰੂ ਅਮਰਦਾਸ ਥਰਮਲ ਪਾਵਰ ਲਿਮਟਿਡ ਕੋਇਨਵਾਲ ਸਾਹਿਬ ਦਾ ਨਾਮ ਹੋਊਗਾ ਇਹ 1992 ਚ ਇੱਕ ਐਮਓਜੀ ਐਮਓਯੂ ਰੂਟ ਸੀਗਾ ਉਹਦੇ ਨਾਲ ਇਹਦੀ ਕਲਪਨਾ ਕੀਤੀ ਗਈ 92 ਚ 2500 ਮੈਗਾਵਾਟ ਲਈ ਪੀਪੀਏ ਤੇ ਹਸਟ ਸਾਈਨ ਹੋ ਗਏ 2006 ਚ 540 ਮੈਗਾਵਾਟ ਦਾ ਐਮਓਯੂ ਦਾ ਹੋਰ ਕਰ ਲਿਆ 2009 ਚ 540 ਦਾ ਸੌਧਿਆ ਹੋਇਆ ਪੀਪੀਏ ਕਰ ਲਿਆ 2016 ਚ ਬਿਜਲੀ ਦਾ ਉਤਪਾਦਨ ਚਾਲੂ ਹੋਇਆ ਔਰ ਇੱਕ ਤੁਹਾਨੂੰ ਹੋਰ ਸੰਯੋਗ ਦੀ ਗੱਲ ਦੱਸ ਦਿੰਨਾ ਕਿ ਜਦੋਂ 2009 ਚ 540 ਮੈਗਾਵਾਟ ਦਾ ਕੋਈ ਸੌਧਿਆ ਹੋਇਆ ਪੀਪੀਏ ਕੀਤਾ ਸੀ ਤਾਂ ਗੋਇੰਦਵਾਲ ਸਾਹਿਬ ਇਸ ਥਰਮਲ ਪਲਾਂਟ ਦੇ ਅੰਦਰ ਇੱਕ ਫੰਕਸ਼ਨ ਹੋਇਆ ਸੀ ਤਿੰਨ ਬਤੌਰ ਕਲਾਕਾਰ ਉਸ ਫੰਕਸ਼ਨ ਚ ਪਰਫਾਰਮ ਕੀਤਾ ਸੀ ਤੇ ਅੱਜ ਮੈਂ ਬਤੌਰ ਮੁੱਖ ਮੰਤਰੀ ਉਸ ਥਰਮਲ ਪਲਾਂਟ ਨੂੰ ਖਰੀਦਣ ਜਾ ਰਹੇ ਹਾਂ ਜਿਹੜੇ ਕਹਿੰਦੇ ਭਗਵੰਤ ਮੰਧਿਆੜੀ ਕਰਦੇ ਨੇ ਨਾ 600 ਰੁਪਏ ਮਹੀਨੇ ਤੇ 600 ਰੁਪਏ ਪਰ ਡੇ ਉਹਨਾਂ ਕਹਿੰਦੇ ਕਿ ਥਿਹੜੀ ਵਾਲੇ ਕੰਮ ਕਰਨਾ ਜਾਣਦੇ ਹੁੰਦੇ ਆ ਸੋ ਜੇ ਅਸੀਂ ਥਿਹੜੀਆਂ ਕਰ ਕਰਕੇ ਇੱਥੇ ਆ ਗਏ ਤਾਂ ਪਰਮਾਤਮਾ ਤੋਂ ਇਹੀ ਮੰਗਦੇ ਆ ਕਿ ਸਮਤ ਬਖਸ਼ੀ ਪ੍ਰਮਾਤਮਾ ਸਾਨੂੰ ਦਿਹਾੜੀਆਂ ਕਰਨ ਦੀ ਲੋੜ ਪੈ ਗਈ ਕਿਉਂਕਿ ਅਸੀਂ ਜਿਸ ਵੇਲੇ ਦੀਵਾਲੀ ਵੇਲੇ ਮੈਂ ਅੱਸੀ ਕੈਸੀ ਦੀ ਗੱਲ ਹੋਣੀ ਮੈਂ 7-8 ਸਾਲ ਦਾ ਸੀ ਤਾਂ ਦੀਵਾਲੀ ਤੋਂ ਮਹੀਨਾ ਪਹਿਲਾਂ ਬੇਬੇ ਚੀਮੇ ਚੀਮੇ ਮੰਡੀ ਤੋਂ ਆਟੇ ਦੇ ਬਿਸਕਟ ਕਢਾ ਕੇ ਲਿਆਉਂਦੀ ਹੁੰਦੀ ਸੀ ਪੀਪੇ ਚ ਜਿਸ ਵੇਲੇ ਅਸੀਂ ਆਟੇ ਦੇ ਬਿਸਕਟ ਖਾਂਦੇ ਸੀ ਉਸ ਵੇਲੇ ਆ ਜਿਹੜੇ ਮੈਨੂੰ ਮਿਹਨੇ ਮਾਰਦੇ ਆ ਇਹ ਉਦੋਂ ਸੋਨੇ ਦੇ ਬਿਸਕਟਾਂ 'ਚ ਖੇਡਦੇ ਹੁੰਦੇ ਸੀ ਕਿਉਂਕਿ ਸਾਡੇ ਬਾਪੂਆਂ ਨੇ ਸਮਝ ਲੈਂਗ ਨੀ ਕੀਤੀ ਇਸਕਾ ਕੈਸੀ ਆਟੇ ਵਾਲੇ ਬਿਸਕਟ ਆਣੇ ਆ ਜੀ ਆਪਦੇ ਤੁਸੀਂ ਆਪਦੇ ਸੋਨੇ ਵਾਲੇ ਤੁਸੀਂ ਆਪਣੇ ਸਾਹਮਣੇ ਰੱਖ ਲਓ ਸੋ ਵੱਡੇ ਵੱਡੇ ਗਰੁੱਪ ਜਿਹੜੇ ਨੇ ਉਹ ਇੰਟਰਸਟਿਡ ਸੀ ਪਰ ਸਾਡੀ ਸੱਚੀ ਨੀਅਤ ਨੂੰ ਸਾਡੀ ਪੰਜਾਬ ਪ੍ਰਤੀ ਸੇਵਾ ਨੂੰ ਪ੍ਰਮਾਤਮਾ ਨੇ ਫੜ ਲਾਇਆ ਤੇ ਗੁਰੂ ਅਮਰਦਾਸ ਫਾਰਮਲ ਪਾਵਰ ਲਿਮਟਿਡ ਗੋਇੰਦਵਾਲ ਸਾਹਿਬ ਹੁਣ ਸਰਕਾਰ ਦਾ ਹੋ ਗਿਆ ਤੇ ਸਮੇਂ-ਸਮੇਂ ਤੇ ਤਿੰਨ ਮੁੱਖ ਮੰਤਰੀਆਂ ਨੇ ਸਰਦਾਰ ਬੈਂ ਸਿੰਘ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੈਪਟਨ ਅਮਿੰਦਰ ਸਿੰਘ ਨੇ ਇਨਾਂ ਨਾਲ ਐਮਓਜੀ ਦੇ ਸਮਝੌਤੇ ਕੀਤੇ ਪਰ ਪਤਾ ਨਹੀਂ ਹੁਣ ਕੀ ਕੀਤੇ ਹੋਣਗੇ ਉਹ ਨਹੀਂ ਮੈਂ ਕਰ ਸਕਦੀ ਇੱਕ ਹੋਰ ਪੁਆਇੰਟ ਹੈ 1 ਜਨਵਰੀ 2018 ਨੂੰ ਪਿਛਲੀ ਸਰਕਾਰ ਨੇ ਖਜ਼ਾਨਾ ਮੰਤਰੀ ਸ੍ਰੀ ਮਨਪ੍ਰੀਤ ਸਿੰਘ ਬਾਦਲ ਹੋਰਾਂ ਦੀ ਅਗਵਾਈ ਚ 1 ਜਨਵਰੀ 2018 ਨੂੰ ਬਠਿੰਡੇ ਦਾ ਥਰਮਲ ਪਲੈਂਟ ਤੇ ਰੋਪੜ ਥਰਮਲ ਪਲੈਂਟ ਦੇ ਦੋ ਯੂਨਿਟ ਬੰਦ ਕੀਤੇ ਸੀ ਤੇ 1 ਜਨਵਰੀ 2024 ਨੂੰ ਅਸੀਂ ਨਵਾਂ ਥਰਮਲ ਪਲੈਂਟ ਖਰੀਦ ਲਿਆ ਆ ਨੀਅਤ ਦਾ ਫਰਕ ਹੁੰਦਾ ਬਸ ਜਿਨੇ ਇੰਹੀ ਕਹੀ ਜਾਣੇ ਖਜ਼ਾਨਾ ਖਾਲੀ ਹੈ ਖਜ਼ਾਨਾ ਖਾਲੀ ਹੈ ਫਿਰ ਰੱਬ ਵੀ ਨਹੀਂ ਬਰਕਤ ਪਾਉਂਦਾ ਫਿਰ ਜੇ ਹੋਵੇ ਨੀਅਤ ਤਾਂ ਥਰਮਲ ਪਲਾਂਟ ਵੀ ਅਸੀਂ ਵੱਡੇ ਵੱਡੇ ਜਿਹੜੇ ਗਰੁੱਪ ਸੀ ਉਹਨਾਂ ਤੋਂ ਬਿਡ ਕਰਕੇ ਅਸੀਂ ਸਭ ਤੋਂ ਸਸਤਾ ਵੀ ਲਿਆ ਤੇ ਨਾਲੇ ਪੰਜਾਬ ਨੂੰ ਹੋਰ ਵੀ ਬਿਜਲੀ ਜਿਹੜੀ ਹੈ ਸਸਤੀ ਮਿਲੂਗੀ ਤੇ ਨਾਲ ਜਿਹੜੇ ਪੀਪੀਏ ਸੀਗੇ ਉਹ ਵੀ ਨਾਲ ਰੱਦ ਹੋ ਗਏ ਜੇ ਕੋਈ ਤੁਹਾਡਾ ਸਵਾਲ ਹੋਵੇ ਇਦੀ ਵਾਸਤੇ ਜੇ ਇੱਕ ਵਾਰੀ ਫਿਰ ਇੱਦਾਂ ਹੀ ਬੈਠਾਂਗੇ ਕਾ ਕਾਗਜ਼ ਲਈ ਕਾਗਜ਼ ਆ ਜਾਣ ਕਾਗਜ਼ ਆ ਜਾਣ ਹੱਥ 'ਚ ਬਸ ਫਿਰ ਉਹ ਮਨਾ ਕੇ ਟੋਟਲ ਪ੍ਰੋਡਕਸ਼ਨ ਜਿਹੜੀ ਹੈ ਕਿੰਨੀ ਹੋ ਗਈ ਨੇ ਆਪਣੀ ਕੰਪਨੀ ਦੀ ਲੇਗਰ ਕਿੰਨੀ ਹੈ ਦੇਖੋ ਕਿਉਂਕਿ ਲਗਭਗ 18000 ਕਰੋੜ ਦੀ ਦਾ ਸਬਸਿਡੀ ਹੈ ਖੇਤਾਂ ਦੀ ਉਸ ਤੋਂ ਬਾਅਦ ਫਿਰ 90% ਘਰਾਂ ਨੂੰ ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਨੇ ਅਸੀਂ ਇੱਕ ਦੇਸ਼ ਦਾ ਸਭ ਤੋਂ ਸਸਤਾ ਸੌਦਾ ਸੋਲਰ ਦਾ ਵੀ ਕੀਤਾ ਹੈ ਕੰਪਨੀ ਨਾਲ 2 ਰੁਪਏ 54 ਪੈਸੇ ਪਰ ਯੂਨਟ 1100 ਮੈਗਾਵਾਟ ਸੋ 540 ਸਾਡੀ ਜਿਹੜੀ ਆ ਉਹ ਵੱਧ ਚੁੱਕੀ ਹੈ ਬਿਲਕੁਲ ਜਦੋਂ ਸਾਨੂੰ ਸਸਤੀ ਪਊਗੀ ਅਸੀਂ ਇੰਡਸਟਰੀ ਨੂੰ ਸਸਤੀ ਦੇ ਦਾਂਗੇ ਜਦੋਂ ਜੇ ਸਾਨੂੰ 7 ਰੁਪਏ 8 ਪੈਸੇ ਪੈ ਰਹੀ ਹੈ ਤਾਂ ਅਸੀਂ ਫਿਰ ਕੀ ਕਰੀਏ ਫਿਰ ਸੋ ਜੇ ਸਾਨੂੰ 4 ਰੁਪਏ 50 ਪੈਸੇ ਪੈਣ ਲੱਗੀ ਅਸੀਂ ਕੀ ਕਰਨਾ ਅਸੀਂ ਤਾਂ ਲੋਕਾਂ ਨੂੰ ਵੱਧ ਤੋਂ ਵੱਧ ਫੈਕਟਰੀ ਆਵੇ ਜੇ ਜੇ ਸਸਤੀ ਪਾਵਰ ਕਰਕੇ ਮੇਰੇ ਕੋਲੇ ਪੰਜਾਬ ਦੇ ਵਿੱਚ ਇਨਵੈਸਟਮੈਂਟ ਆਉਂਦੀ ਹੈ ਕਈ ਹਜ਼ਾਰਾਂ ਕਰੋੜਾਂ ਦੀ ਤੇ ਲੋਕਾਂ ਨੂੰ ਰੋਜ਼ਗਾਰ ਮਿਲਦਾ ਸਾਨੂੰ ਕੀ ਮੜਾ ਅਸੀਂ ਕਿਹੜਾ ਕੋਈ ਪੀਪੀਏ ਕਰਨਾ ਹਾਂ ਬਾਕੀ ਜਿਹੜੇ ਦੋ ਰਹਿ ਗਏ ਹੁਣ ਦੋ ਹੀ ਰਹਿ ਗਏ ਹੁਣ ਤਾਂ ਸੋ ਦੋ ਰਹਿ ਗਏ ਉਹਨਾਂ ਦਾ ਵੀ ਅਸੀਂ ਦੇਖ ਰਹੇ ਹਾਂ ਕਿ ਬਲਕਿ ਕੁਝ ਪਾਵਰ ਪਰਚੇਜ਼ ਐਗਰੀਮੈਂਟ ਸੋਲਰ ਦੇ ਵੀ ਹੋਏ ਹੋਏ ਨੇ ਤੇ ਉਹਨਾਂ ਦੇ ਮਾਲਕ ਵੀ ਉਹੀ ਨੇ ਉਹ ਜਿਹੜੇ ਜਿਹੜੇ ਬੋਲਦੇ ਹੁੰਦੇ ਆ ਤੇ ਹੈ ਬੋਲਦੇ ਕੌਣ ਕੌਣ ਹੈ ਕੋੜੇ ਵਾਲੇ ਕੋੜੇ ਵਾਲੇ ਸੋ ਉਹੀ ਮਾਲਕ ਨੇ ਉਹਨਾਂ ਨਾਲ 15-15 ਰੁਪਏ 16-16 ਰੁਪਏ 17-17 ਰੁਪਏ ਪਰ ਯੂਨਟ ਐਗਰੀਮੈਂਟ ਹੋਏ ਹੋਏ ਨੇ ਕਿਉਂਕਿ ਇਧਰੋਂ ਵੀ ਆਪ ਹੀ ਸਾਈਨ ਕਰਨੇ ਸੀ ਉਧਰੋਂ ਵੀ ਆਪ ਹੀ ਸਾਈਨ ਕਰਨੇ ਸੀ ਆਪਦੀਆਂ ਕੰਪਨੀਆਂ ਸੀ ਆਪ ਹੀ ਸਾਈਨ ਕਰਨੇ ਸੀ ਕਰ ਰਹੇ ਹਾਂ ਕਰ ਕਰ ਆ ਕੀ ਹੈ ਆ ਕਾ ਕਿਹੜਾ ਕਲਰ ਹੈ ਆ ਕਾ ਕਿਹੜਾ ਪੇਪਰ ਹੈ ਵਾਈਟ ਪੇਪਰ ਵਾਲਾ ਪਰਲੀ ਸਾਰਾ ਕੁਝ ਪਈ ਮੈਂ ਕਿੰਨੇ ਰੁਪਈਆ ਚ ਪਈ ਹੈ ਬਿਜਲੀ ਕਿੰਨੇ ਰੁਪਈਆ ਚ ਪਹਿਲਾਂ ਮਿਲਦੀ ਸੀ ਕਿੰਨੇ ਰੁਪਈਆ ਚ ਹੁਣ ਪਿਆ ਕਰੂਗੀ ਵਾਈਟ ਪੇਪਰ ਯਾਰ ਇਹ ਕਿਹੜਾ ਜੈਲੂ ਪੇਪਰ ਹੈ ਹਾਂਜੀ ਕੌਣ ਜੀ ਨਹੀਂ ਜਿਹੜਾ ਅਸੀਂ ਥਰਮਲ ਪਲੈਂਟ ਖਰੀਦ ਲਿਆ ਉਹਦਾ ਤਾਂ ਕੋਈ ਸਟੈਂਡ ਨਹੀਂ ਹੁਣ ਉਹ ਤਾਂ ਖਤਮ ਹੋ ਗਿਆ जिन्हें दो हैगे ने उन्होंने उन्हें भी जाँच करा छब्बीस जनवरी की झांकी की अगर बात करें तो सुनील झाखड़ ने बयान दिया था कि दिल्ली के मुख्यमंत्री और पंजाब के मुख्यमंत्री की जो तो फोटो है वो झांकी के सामने लगी हुई थी कल डिफेंस मंत्रालय की तरफ से बाकायदा इसको लेकर क्लेरिफिकेशन आया जिसमें उन्होंने ये बात भी कही है की तीन राउंड तक जो झांकी थी वो पहुंची थी और उसके बाद भी ऑफर किया गया कि

तो मैं जब देख रहा था तो उनके होंठ काम रहे थे कोई बात नहीं मेरी हमदर्दी है उनके साथ तो ये तो बीजेपी ने भी क्लियर कर दिया मनिस्टर साहब ने कि ये उनकी निजी सोच है जब पार्टी ने किसी ने किनारा करना हो ना किसी बात से तो ये ये यही होता है ना कि ये उनकी निजी सोच है अब फोटो वाली भी सोच निजी हो सकती है तो तो फिर मैंने कहा था कि आप सबूत दे दो किस डिज़ाइन में हमारी डिपार्टमेंट या अरविंद जी की या मेरी फोटो वाला डिज़ाइन कहीं पेश किया हो मैं राजनीति छोड़ दूँ इससे ज़्यादा क्या कह सकता हूँ लेकिन उनका जवाब नहीं आया कोई बात नहीं तो अब धीरे धीरे झूठ बोलना सीख रहे हैं दूसरा दूसरा आपका सवाल है हम हम रिजेक्टेड कैटेगरी में क्यों भेजे भगत सिंह को माई भागो जी को करतार सिंह सराबा जी को महाराजा रंजीत सिंह जी को लाला लाजपत राय जी को जल्हा वाले बाग का जो साका था उसको हम क्या रिजर्व रिजेक्टेड कैटेगरी में भेज देंगे कि जी उधर तो आ नहीं पाई इधर दिखा देंगे क्यों फिर मैं नहीं दिखा दूंगा दिल्ली में मैं ले जाऊंगा दिल्ली में तीनों झाकियों को पूरी दिल्ली की सड़कों पे दिखाऊंगा मैं लाल किला पे सिर्फ लाल किला पे क्यों दिखाऊंगा पंजाब में भी दिखाऊंगा अगर हम हमारे बिना पंजाब की झाकी के बिना पंद्रह अगस्त और छब्बीस जनवरी की कल्पना कैसे कर ली इन लोगों ने मतलब हैरानी की हद कौन कौन चुनता है जी ये क्राइटेरिया क्या है इसका ये दो दो डिज़ाइन दिए राउंड ये दूसरे राउंड में पहुंच गई जो तीसरे राउंड में पहुंच गई ये कोई टूर्नामेंट हो रहा है आठ छोड़े हैं बीस सेलेक्ट किए आठ आठ स्टेट रह गई चलो दो चार यूटी होंगे तीस चालीस सेकंड की झाकी है तो चार सौ सेकेंड मतलब छः मिनट सात मिनट भी इनके पास नहीं है सात मिनट पता नहीं कौन है कि जो भगत सिंह को रिजेक्ट करता है या पंजाब के कल्चर को रिजेक्ट करता है पता नहीं कौन बिठा रखे हैं वहां पे कोई बात नहीं हम तो पंजाब के शहीदों का सम्मान करते हैं हम उनको सम्मान देना जानते हैं बीजेपी से हमें कोई एनओसी की जरूरत नहीं तो तो इसमें इंडिया की जो मीटिंग होती है उसमें अगली मीटिंग में जल्दी होगी उसमें जो वहां पे डिस्कशन होगा उसके बाद ही बता देखो हम तो देश के लिए लड़ रहे हैं अब देश ਸੰਵਿਧਾਨ ਬਚੇਗਾ ਤਾਂ ਦੇਸ਼ ਬਚੇਗਾ ਸੰਵਿਧਾਨ ਬਚੇਗਾ ਤਾਂ ਪਾਰਟੀਆਂ ਬਚेंगी ਪੰਜਾਬ ਕਾਂਗਰਸ ਦੇ ਲੀਡਰ ਜੀ ਸਾਡੀ ਪਾਰਟੀ ਦਾ ਖਾਯਾ ਹੋ ਜਾਏਗਾ ਜੇ ਆਪਕੇ ਨਾਲ ਤੇ ਹੁਣ ਕੀ ਹੋਇਆ ਹੈ ਉਹਨਾਂ ਦਾ ਨੇ ਹੁਣ ਕੀ ਹੋਇਆ ਹੈ ਇਹਨਾਂ ਨੂੰ ਸਾਨੂੰ ਰਾਏਸ਼ ਨਹੀਂ ਜਾਣਾ ਚਾਹੀਦਾ ਮੈਂ ਕਹਣਾ ਜੀ ਤੁਸੀਂ ਪੰਜਾਬ ਤੇ ਦਿੱਲੀ ਚ ਮਾਂ ਆਪਣੇ ਬੱਚੇ ਨੂੰ ਦੁਨੀਆ ਦੀ ਸਭ ਤੋਂ ਛੋਟੀ ਕਹਾਣੀ ਸੁਣਾ ਸਕਦੀ ਹੈ Take the Congress.